ਮੈਂ ਵਾਈਸ ਪ੍ਰੈਜ਼ੀਡੈਂਟ ਦੀ ਪੋਸਟ ਦੇ ਉੱਤੇ ਕੰਟੈਸਟ ਕਰ ਰਿਹਾ ਜੀ। ਸੀਰੀਅਲ ਨੰਬਰ ਮੇਰਾ 1 ਹੈ ਜੀ। ਜੂਨੀਅਰਸ ਦੇ ਵਾਸਤੇ ਸਬਸਕ੍ਰਿਪਸ਼ਨ ਦੀ ਗੱਲ ਕੀਤੀ ਹੈ ਡਿਕਰੀਜ਼ ਕਰਨ ਦੀ, ਸੀਨੀਅਰਸ ਦੇ ਵਾਸਤੇ ਸਬਸਕ੍ਰਿਪਸ਼ਨ ਦੀ ਐਗਜ਼ੈਂਪਸ਼ਨ ਦੀ ਜਿਹੜੀ ਪ੍ਰਪੋਜ਼ਲ ਰੱਖੀ ਹੈ, ਕਾਮਨ ਰੂਮ ਦੀ ਕੰਸਟਰਕਸ਼ਨ ਦੀ ਗੱਲ ਕੀਤੀ ਹੈ। ਸੋ ਏਜੰਡੇ ਦੇ ਉੱਤੇ ਇਲੈਕਸ਼ਨ ਲੜ ਰਹੇ ਹਾਂ, ਏਜੰਡੇ ਦੇ ਉੱਤੇ ਵੋਟ ਪਾਓ, ਸੀਰੀਅਲ ਨੰਬਰ 1 ਦੇ ਉੱਤੇ ਵੋਟ ਪਾ ਕੇ ਵਾਈਸ ਪ੍ਰੈਜ਼ੀਡੈਂਟ ਗੁਰਪ੍ਰੀਤ ਸਿੰਘ ਪਾਹਵਾ ਐਡਵੋਕੇਟ ਨੂੰ ਜਿਤਾਓ। ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਪਾਹਵਾ ਐਡਵੋਕੇਟ ਹੈ। ਮੈਂ ਵਾਈਸ ਪ੍ਰੈਜ਼ੀਡੈਂਟ ਦੀ ਪੋਸਟ ਦੇ ਉੱਤੇ ਕੰਟੈਸਟ ਕਰ ਰਿਹਾ ਜੀ। ਸੀਰੀਅਲ ਨੰਬਰ ਮੇਰਾ 1 ਹੈ ਜੀ। ਤੇ ਮੈਂ ਅੰਮ੍ਰਿਤਸਰ ਬਾਰ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਰਿਕੁਐਸਟ ਕਰਨਾ ਚਾਹਾਂਗਾ ਕਿ ਆਪਣਾ VOTING right exercise ਕਰੋ ਤੇ ਕੱਲ੍ਹ ਵੋਟ ਪਾਉਣ ਆਓ ਤੇ ਸੀਰੀਅਲ ਨੰਬਰ 1 ਦੇ ਉੱਤੇ ਵੋਟ ਪਾ ਕੇ ਮੈਨੂੰ ਜਿਤਾਓ। ਮੈਂ ਬਾਰ ਵਾਸਤੇ ਬਹੁਤ ਵਧੀਆ ਕੰਮ ਕਰਨਾ ਚਾਹ ਰਿਹਾ। ਸ਼ਾਮ ਨੂੰ 4 ਵਜੇ ਤੱਕ ਜੋ ਅਸੀਂ ਸੁਣਿਆ VOTING ਹੋਏਗੀ ਤੇ ਆਰਓ ਸਾਹਿਬ ਨੇ, ਆਰਓ ਟੀਮ ਨੇ ਪ੍ਰੋਪਰ ਅਰੇਂਜਮੈਂਟ ਕੀਤੇ ਨੇ। ਤੇ ਮੇਰੀ ਰਿਕੁਐਸਟ ਹੈਗੀ ਆ, ਪਲੀਜ਼ ਮੈਨੂੰ ਵੋਟ ਪਾਓ। ਮੈਂ ਜੂਨੀਅਰਸ ਦੇ ਵਾਸਤੇ ਸਬਸਕ੍ਰਿਪਸ਼ਨ ਦੀ ਗੱਲ ਕੀਤੀ ਹੈ ਡਿਕਰੀਜ਼ ਕਰਨ ਦੀ, ਸੀਨੀਅਰਸ ਦੇ ਵਾਸਤੇ ਸਬਸਕ੍ਰਿਪਸ਼ਨ ਦੀ ਐਗਜ਼ੈਂਪਸ਼ਨ ਦੀ ਜਿਹੜੀ ਪ੍ਰਪੋਜ਼ਲ ਰੱਖੀ ਹੈ, ਕਾਮਨ ਰੂਮ ਦੀ ਕੰਸਟਰਕਸ਼ਨ ਦੀ ਗੱਲ ਕੀਤੀ ਹੈ, ਹੋਰ ਬਹੁਤ ਸਾਰੇ ਨਵੇਂ ਏਜੰਡਿਆਂ ਦੀ ਗੱਲ ਕੀਤੀ ਹੈ। ਸੋ ਏਜੰਡੇ ਦੇ ਉੱਤੇ ਇਲੈਕਸ਼ਨ ਲੜ ਰਹੇ ਹਾਂ, ਏਜੰਡੇ ਦੇ ਉੱਤੇ ਵੋਟ ਪਾਓ, ਸੀਰੀਅਲ ਨੰਬਰ 1 ਦੇ ਉੱਤੇ ਵੋਟ ਪਾ ਕੇ ਵਾਈਸ ਪ੍ਰੈਜ਼ੀਡੈਂਟ ਗੁਰਪ੍ਰੀਤ ਸਿੰਘ ਪਾਹਵਾ ਐਡਵੋਕੇਟ ਨੂੰ ਜਿਤਾਓ। Thank you ਜੀ।